ਗੁਰਸਿੱਖ ਪਿਓ ਸਾਡੇ ਕੋਲ ਆ ਜਾਓ, ਇੱਥੇ ਬਹਾ ਦਿਓ ਕੋਈ ਨਾ। ਇੱਕ ਗੁਰਸਿੱਖ ਧੀ, ਸੌਰੀ, ਜਿਹਦਾ ਅੰਮ੍ਰਿਤ ਛਕਿਆ, ਬਲਸਰਾਂ ਦੇ ਰਹਿਣ ਵਾਲੇ ਆਏ ਔਰ ਬਲਸਰਾਂ ਤੋਂ ਇੱਕ ਕਿਡਨੀ, ਮੈਨੂੰ ਕਿਡਨੀਆਂ ਦੀ ਪ੍ਰੋਬਲਮ ਆ, ਚਾ ਅੱਠ ਬਹਾ ਦਿਓ, ਬਹਾ ਦਿਓ ਕੋਈ ਨਾ। ਅੱਜ ਦਿਲ ਉਦਾਸ ਬਹੁਤ ਜ਼ਿਆਦੇ ਆ, ਕਹਿ ਲਓ ਕਿ ਰੂਹ ਰੋ ਰਹੀ ਆ। ਕਿ ਆਹ ਭੈਣ ਦੀ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ, ਇੱਕ ਪਹਿਲਾਂ ਇਹ ਭੈਣ ਸਾਡੇ ਕੋਲ ਆਈ, ਗੁਰਸਿੱਖ ਭੈਣ ਸੀਗੀ ਜਿਹਦਾ ਅੰਮ੍ਰਿਤ ਛਕਿਆ ਸੀਗਾ। ਬਿਮਾਰੀ ਕਰਕੇ ਭੈਣ ਨੂੰ ਆਪਣਾ ਅੰਮ੍ਰਿਤ ਵੀ ਛੱਡਣਾ ਪੈ ਗਿਆ ਸੀ, ਪਰ
ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਪੇਸ਼ ਕੀਤੀ ਸੀ, ਸਾਂਝੀ ਕੀਤੀ ਸੀ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈਰੀਟੇਜ ਸਟਰੀਟ ਦੇ ਵਿੱਚ ਜਿੱਥੇ ਵੀਰ ਗੁਰਵਿੰਦਰ ਬਾਠ ਖੜ੍ਹਦੇ ਨੇ ਲੋੜਵੰਦ ਮਰੀਜ਼ਾਂ ਦੀ ਮਦਦ ਦੇ ਲਈ, ਉੱਥੇ ਇੱਕ ਪਿਤਾ ਆਪਣੀ ਜਵਾਨ ਧੀ ਨੂੰ ਆਪਣੇ ਘਨੇੜੇ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਉਹਦੀ ਧੀ ਨੂੰ ਕਿਡਨੀਆਂ ਦੀ ਪ੍ਰੋਬਲਮ ਸੀ। ਉਸ ਸਮੇਂ ਪਿਤਾ ਕਾਫੀ ਜ਼ਿਆਦਾ ਭਾਵੁਕ ਸੀ ਅਤੇ ਬੇਨਤੀ ਕਰ ਰਿਹਾ ਸੀ, ਹੱਥ ਜੋੜ ਰਿਹਾ ਸੀ ਕਿ ਮੇਰੀ ਧੀ ਨੂੰ ਬਚਾ ਲਵੋ। ਪਰ ਦੋਸਤੋ, ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਬਾਰੇ ਵੀਰ ਗੁਰਿੰਦਰ ਬਾਠ ਨੇ ਕੋਈ ਜਾਣਕਾਰੀ ਸ਼ੇਅਰ ਕੀਤੀ ਹੈ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਇਸ ਜਾਣਕਾਰੀ ਵੱਲ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਹਰ ਇੱਕ ਗਮ, ਹਰ ਇੱਕ ਕਹਾਣੀ ਤੁਹਾਡੀ ਅੱਖ ਨਮ ਕਰ ਦੇਵੇਗਾ। ਕਿਤੇ ਨਾ ਕਿਤੇ ਇਹ ਤੁਹਾਨੂੰ ਵੀਡੀਓ ਦੇਖਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਨਾਲ ਇੱਕ ਪਿਆਰ ਹੋਵੇਗਾ ਅਤੇ ਤੁਸੀਂ ਪਰਮਾਤਮਾ ਦਾ ਸ਼ੁਕਰ ਅਦਾ ਕਰੋਗੇ ਕਿ ਦੁਨੀਆ ਕਿੰਨੀ ਦੁਖੀ ਹੈ ਤੇ ਪਰਮਾਤਮਾ ਨੇ ਫਿਰ ਵੀ ਤੁਹਾਨੂੰ ਕਿੰਨੇ ਚੰਗੇ ਹਾਲਾਤਾਂ ਦੇ ਵਿੱਚ ਰੱਖਿਆ ਹੋਇਆ ਹੈ। ਸੋ ਦੇਖੋ ਇਹ ਵੀਡੀਓ।
ਅੱਜ ਦਿਲ ਉਦਾਸ ਬਹੁਤ ਜ਼ਿਆਦੇ ਆ, ਕਹਿ ਲਓ ਕਿ ਰੂਹ ਰੋ ਰਹੀ ਆ। ਕਿ ਆਹ ਭੈਣ ਦੀ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ, ਇੱਕ ਪਹਿਲਾਂ ਇਹ ਭੈਣ ਸਾਡੇ ਕੋਲ ਆਈ, ਗੁਰਸਿੱਖ ਭੈਣ ਸੀਗੀ ਜਿਹਦਾ ਅੰਮ੍ਰਿਤ ਛਕਿਆ ਸੀਗਾ। ਬਿਮਾਰੀ ਕਰਕੇ ਭੈਣ ਨੂੰ ਆਪਣਾ ਅੰਮ੍ਰਿਤ ਵੀ ਛੱਡਣਾ ਪੈ ਗਿਆ ਸੀ, ਪਰ ਪੈਸੇ ਨਾ ਹੋਣ ਕਰਕੇ ਸਹੀ ਟਾਈਮ ਤੇ ਭੈਣ ਦਾ ਕਹਿ ਲਓ ਕਿ ਇਲਾਜ ਨਹੀਂ ਹੋਇਆ, ਪਰਿਵਾਰ ਕੋਲੇ ਪੈਸਾ ਨਹੀਂ ਸੀ ਔਰ 2 ਦਿਨ ਪਹਿਲਾਂ ਇਸ ਭੈਣ ਦੀ ਮੌਤ ਹੋ ਗਈ। ਇੱਕ ਗੁਰਸਿੱਖ ਧੀ ਸਾਡੀ ਇਹ ਗੁਰੂਆਂ ਦੀ ਧਰਤੀ ਤੇ ਪੈਸਿਆਂ ਕਰਕੇ ਇਸ ਦੁਨੀਆ ਤੋਂ ਚਲਾ ਜਾਵੇ ਤਾਂ ਬਹੁਤ ਦੁੱਖ ਦੀ ਗੱਲ ਆ ਬਈ। ਇਹ ਭੈਣ ਤਾਂ ਇੱਕ ਸਾਡੇ ਸਾਹਮਣੇ ਐਸੀ ਸ਼ਖਸੀਅਤ ਆਈ ਆ ਕਿ ਭੈਣ ਇੱਕ ਜਿਹਦੇ ਪੈਸੇ ਕਰਕੇ ਇਲਾਜ ਨਹੀਂ ਕਰਵਾ ਸਕੀ, ਤੁਹਾਡੇ ਸਾਹਮਣੇ ਇਹ ਵੀਡੀਓ ਆਈ ਹੋਣੀ। ਸਾਡੇ ਕੋਲੇ ਰੋਜ਼ ਦੇ ਪਤਾ ਨਹੀਂ ਬਈ ਕਿੰਨੇ ਮਰੀਜ਼ ਆਉਂਦੇ ਆ। ਅੱਜ ਵੀ ਸਾਡੇ ਕੋਲੇ 20-22 ਮਰੀਜ਼ ਸੀਗੇ ਜਿਹੜੇ ਆਪਣਾ ਇਲਾਜ ਕਰਵਾਉਣ ਆਏ ਹੋਏ ਆ। ਔਰ ਧਰਮ ਦੇ ਨਾਂ ਤੇ ਕੋਈ ਕਿਸੇ ਦੀ ਜ਼ੁਬਾਨ 'ਚ ਕੋਈ ਐਸਾ ਸ਼ਬਦ ਨਿਕਲ ਆਵੇ ਤਾਂ ਉਹਦਾ ਘਰ ਤੋੜਨ ਵਾਲੇ ਬਹੁਤ ਮਿਲ ਜਾਣਗੇ। ਸਾਡੇ ਪੰਜਾਬ 'ਚ ਧਰਮ ਦੇ ਨਾਂ ਤੇ ਲੜਨ ਵਾਲੇ ਬਹੁਤ ਮਿਲ ਜਾਣਗੇ, ਪਰ ਧਰਮ ਦੇ ਨਾਂ ਤੇ ਅਸੀਂ ਅੱਜ ਆਪਣਾ, ਸਾਡਾ ਗੁਰੂਆਂ ਪੀਰਾਂ ਦੀ ਧਰਤੀ ਏ ਪੰਜਾਬ, ਔਰ ਅਸੀਂ ਆਪਣੇ ਗੁਰਸਿੱਖ ਬੱਚਿਆਂ ਨੂੰ ਇਦਾਂ ਹੀ ਗਵਾ ਰਹੇ ਹਾਂ ਬਈ। ਅੱਜ ਕਿਸੇ ਦੀ ਜ਼ੁਬਾਨ 'ਚ ਕੋਈ ਸ਼ਬਦ ਨਿਕਲ ਜੇ ਨਾ, ਕੱਲ੍ਹ ਹੀ ਧਰਨਾ ਲਾ ਕੇ ਅਗਲੇ ਦਾ ਪਰਿਵਾਰ ਤਬਾਹ ਕਰ ਦੇਣਗੇ। ਪਰ ਕਿਸੇ ਦੀ ਜਾਨ ਬਚਾਉਣ ਇੱਥੇ ਕਿੰਨੇ ਕੁ ਇਸ ਭੈਣ ਦੇ ਨਾਲ ਆ ਕੇ ਕੋਈ ਖੜਿਆ ਹੋਊ?
ਮਾੜੀ ਕਿਸਮਤ ਇਹ ਆ ਕਿ ਭੈਣ ਸਾਡੇ ਕੋਲ ਇੱਕ ਹਫ਼ਤਾ ਪਹਿਲਾਂ ਆਈ, ਬਿਆਸ ਬਲਸਰਾਂ ਦੇ ਰਹਿਣ ਵਾਲੇ ਸੀ। ਪਿਓ ਚੱਕ ਕੇ 23 ਸਾਲ ਦੀ ਧੀ ਨੂੰ ਆਪਣੀ ਗੋਦੀ 'ਚ ਚੱਕ ਕੇ ਲੈ ਕੇ ਆਇਆ, ਉਹ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ। ਸੂਈਆਂ ਲਵਾ ਲਵਾ ਕੇ ਉਹਦੇ ਪੱਟ ਦੀਆਂ ਨਾੜਾਂ ਸੀ, ਉਹ ਵੀ ਖੜ ਗਈਆਂ ਸੀ ਬਾਈ ਲੱਤਾਂ। ਔਰ ਸਾਡੇ ਕੋਲੇ ਆਏ, ਭੈਣ ਦਾ ਸਾਰਾ ਪ੍ਰਬੰਧ ਵੀ ਹੋ ਗਿਆ ਸੀ, ਡੋਨਰ ਵੀ ਮਿਲ ਗਏ ਸੀ, 5-6 ਲੱਖ ਤੱਕ ਵੀ ਸਾਨੂੰ ਕਾਲਾਂ ਆ ਗਈਆਂ ਸੀ ਕਿ ਬੱਚੀ ਤੇ ਜਿੰਨਾ ਪੈਸੇ ਦਾ ਖਰਚਾ ਆਊਗਾ ਅਸੀਂ ਕਰਾਵਾਂਗੇ। ਬੱਚੀ ਪੀਜੀਆਈ ਜਾ ਰਹੀ ਸੀ, ਐਂਬੂਲੈਂਸ 'ਚ ਜਾਂਦੇ ਹੋਏ ਬੱਚੀ ਦੀ ਡੈਥ ਹੋ ਗਈ। ਸਾਡੀ ਬੇਨਤੀ ਹੈ ਕਿ ਜਿਹੜੇ ਭੈਣ ਭਰਾਵਾਂ ਨੇ ਵੀਡੀਓ ਤੇ ਸੇਵਾ ਭੇਜੀ ਸੀਗੀ, ਉਹ ਤੁਸੀਂ ਜੇ ਆਪਣੀ ਸੇਵਾ ਵਾਪਸ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਜਿਹੜਾ ਆਪਣਾ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਅਸੀਂ ਸੇਵਾ ਜਿਹੜੀ ਆ ਉਹ ਵਾਪਸ ਭੇਜ ਦਾਂਗੇ। ਬਾਕੀ ਸਾਨੂੰ 2-4 ਡੋਨਰ ਸੀਗੇ ਜਿਹੜੇ ਕਹਿੰਦੇ ਸੀ ਬਾਈ ਜੀ ਤੁਹਾਡੇ ਕੋਲੇ ਮਰੀਜ਼ ਬਹੁਤ ਹੈ, ਤੁਸੀਂ ਹੋਰ ਮਰੀਜ਼ ਤੇ ਸੇਵਾ ਲਾ ਦਿਓ। ਪਰ ਜੇ ਕੋਈ ਵੀ ਭੈਣ ਭਰਾ ਸੇਵਾ ਵਾਪਸ ਲੈਣੀ ਚਾਹੁੰਦਾ ਤਾਂ ਅਸੀਂ ਤੁਹਾਨੂੰ ਤੁਹਾਡੀ ਜੋ ਵੀ ਸੇਵਾ ਬਣਦੀ ਆ ਉਹ ਤੁਸੀਂ ਆਪਣੀ ਵਾਪਸ ਲੈ ਲਿਓ। ਆ ਸਾਡੇ ਸਾਹਮਣੇ ਬਾਈ ਬਟਾਲੇ ਤੋਂ ਚੱਲ ਕੇ ਆਇਆ, ਜਿਹਨੂੰ ਬੰਨ ਪਿਆ ਹੋਇਆ ਵਾ ਔਰ 3 ਲੱਖ ਰੁਪਈਆ ਬਾਈ ਹੁਣ ਤੱਕ ਲਾ ਚੁੱਕਿਆ। ਕਿੰਨੀਆਂ ਉਮੀਦਾਂ ਦੇ ਵਿੱਚ ਤੁਸੀਂ ਦੇਖੋ, ਬੰਦਾ ਬਟਾਲੇ ਤੋਂ ਚੱਲ ਕੇ ਅੱਧੀ ਰਾਤ ਨੂੰ, ਰਾਤ ਦੇ 9 ਵਜੇ ਨਾਲੇ ਹੋਣੇ, ਅੱਧੀ ਰਾਤ ਨੂੰ ਇੱਥੇ ਖੜਾ ਬਈ। ਕਿਸੇ ਦਾ ਦਿਲ ਨਹੀਂ ਖੜਦਾ ਇੱਥੇ ਧੱਕੇ ਖਾਣ ਦਾ। ਜੇ ਉਹਨਾਂ ਕੋਲੇ ਪੈਸੇ ਹੈ ਨਹੀਂਗੇ ਨਾ, ਤਾਂ ਹੀ ਉਹ ਵਿਚਾਰੇ ਤੜਫ ਰਹੇ ਆ। ਆਹ ਬਾਈ ਆਇਆ, ਬਾਈ ਦੇ ਤੁਸੀਂ ਪੇਟ ਦੇ ਹਾਲਾਤ ਦੇਖ ਲਓ। ਕਿੰਨੇ ਟਾਈਮ ਤੋਂ ਬਾਈ ਦਿੱਕਤ ਚੱਲ ਰਹੀ ਆ? 4-5 ਮਹੀਨੇ। ਆਜੋ ਭੈਣੇ ਅੱਗੇ। ਕਿੰਨੇ ਟਾਈਮ ਕੀ ਹੋਇਆ ਸੀਗਾ ਪਹਿਲਾਂ?
ਕੁਛ ਨਹੀਂ ਭਾਜੀ, ਏਦਾਂ ਹੀ ਕੰਮ ਕਾਰ ਕਰਦੇ ਸੀ, ਬੜਾ ਵਧੀਆ ਆਪਣੇ ਬੱਚੇ ਪਾਲਦੇ, ਦਿਹਾੜੀ ਦੱਪਾ ਕਰ।
ਅੱਛਾ।
ਏਦਾਂ ਹੀ ਮਤਲਬ ਵੀ ਫ੍ਰੀ ਦੀ, ਮਤਲਬ ਵੀ ਓਦਾਂ ਹੀ ਪੀ ਲਈ ਤੇ ਬਾਅਦ ਚ ਥੋੜਾ ਬਹੁਤਾ ਇੰਨਾ ਤੋਂ ਕੁਛ ਵੀ ਨਹੀਂ ਖਾਂਦਾ। ਹੁਣ 3 ਮਹੀਨੇ ਹੋ ਗਏ ਕਿਤੇ ਰੋਟੀ ਵੀ ਨਹੀਂ ਖਾਧੀ, ਪਾਣੀ ਦੇ ਘੁੱਟ ਦੇ ਸਿਰ ਤੇ।
ਰੋਟੀ ਵੀ ਨਹੀਂ ਲੰਘਦੀ,
ਰੋਟੀ ਖਾਣਾ ਪੇਟ ਭਰ ਜਾਂਦਾ,
ਪੇਟ ਭਰ ਜਾਂਦਾ, ਉਹ ਫੇਰ ਔਖਾ ਹੁੰਦਾ ਹਾਲਾਤ। ਤੁਹਾਡੇ ਪਰਿਵਾਰ 'ਚ ਕੋਈ ਨਾ ਭੈਣੇ, ਵਾਹਿਗੁਰੂ ਤੇ ਭਰੋਸਾ ਹੈਗਾ ਨਾ?
ਨਹੀਂ ਕੋਈ।
ਜੇ ਇਸ ਤੂੰ ਵਿਸ਼ਵਾਸ ਕਰਕੇ ਆਈ ਤਾਂ ਰੋਣਾ ਨਹੀਂ ਗਾ, ਵਾਹਿਗੁਰੂ ਤੇ ਭਰੋਸਾ ਹੈ ਨਾ, ਬਸ ਫਿਰ ਅੱਖ 'ਚ ਹੰਝੂ ਨਹੀਂ ਤੂੰ ਲੈ ਕੇ ਆਉਣਾ। ਜੇ ਇੱਥੇ ਆਸ ਦੇ ਵਿੱਚ ਆਏ ਆ ਤਾਂ ਤੈਨੂੰ ਲੱਖਾਂ ਵਾਲੇ ਦੇਖ ਰਹੇ ਆ।
ਮੇਰੇ ਘਰ ਦੇ ਹਾਲਾਤ ਵੀ ਮਾੜੇ ਬਹੁਤ ਜ਼ਿਆਦਾ।
ਸਾਡੀ ਬੇਨਤੀ ਆ ਬਈ, ਇੱਥੇ ਦੀਵਾਲੀ ਲੰਘ ਕੇ ਗਈ ਆ, ਮੈਂ ਕਹਿੰਦਾ 50-50 ਹਜ਼ਾਰ ਦੇ ਯੂਥ ਨੇ ਪਟਾਕੇ ਪੈਸਾ ਨੂੰ ਅੱਗ ਲਾਈ ਹੋਊਗੀ, ਪਰ ਜੇ ਮਾਂ ਅੱਜ ਤੜਫ ਰਹੀ ਆ ਨਾ, ਇੱਕ ਪਿੰਡ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਕਰਾਉਣਾ ਹੋਵੇ ਨਾ, ਹੁਣ ਜਿਹੜੇ ਪਿੰਡ ਤੋਂ ਇਹ ਆਏ ਆ, ਜਿਹੜੇ ਏਰੀਏ ਤੋਂ ਆਏ ਆ, ਉੱਥੇ ਲੋਕਾਂ ਕੋਲ ਪੈਸਾ ਨਹੀਂ ਹੋਣਾ ਕੀ? ਉੱਥੇ ਲੋਕਾਂ ਕੋਲ ਕਿਹੜਾ ਮਹਿੰਗੀਆਂ ਕੋਠੀਆਂ ਨਹੀਂ ਹੋਣੀਆਂ। ਆ ਸਾਡੇ ਮਾਤਾ ਜੀ ਅੱਜ ਜਲੰਧਰ ਤੋਂ ਚੱਲ ਕੇ ਆਏ ਆ, ਇੰਗਲੈਂਡ ਦੇ ਰਹਿਣ ਵਾਲੇ ਆ। ਇਹ ਜਲੰਧਰ ਤੋਂ ਚੱਲ ਕੇ ਇੱਥੇ ਅੰਮ੍ਰਿਤਸਰ ਸੇਵਾ ਕਰਨ ਆ ਸਕਦੇ ਆ, ਪਰ ਅੰਮ੍ਰਿਤਸਰ ਵਾਲਿਆਂ ਨੂੰ ਬੇਨਤੀ ਕਰੂੰਗਾ, ਅਸੀਂ 5 ਜਾਂ 10 ਕਿਲੋਮੀਟਰ ਘਰ ਤੋਂ ਚੱਲ ਕੇ ਇਹਨਾਂ ਭੈਣਾਂ ਦੀ ਬਾਂਹ ਨਹੀਂ ਆ ਕੇ ਫੜ ਸਕਦੇ। ਇੱਕ ਪਿੰਡ 'ਚ ਟੂਰਨਾਮੈਂਟ ਕਰਾਉਣਾ ਹੋਵੇ ਨਾ, 5 ਲੱਖ ਚਾਹੀਦਾ ਹੋਵੇ, 10 ਲੱਖ ਅਸੀਂ ਦੇ ਦਾਂਗੇ। ਪਰ ਉਸੇ ਪਿੰਡ 'ਚ ਜਦੋਂ ਬਿਮਾਰੀ ਆਉਂਦੀ ਆ, ਗੁਰੂ ਘਰਾਂ 'ਚ, ਮੰਦਿਰਾਂ 'ਚ ਲੋਕੀ ਆਵਾਜ਼ਾਂ ਵੀ ਦਵਾ ਦਿੰਦੇ ਆ ਕਿ ਸਾਡੇ ਕੋਲੇ ਆਪਣੇ ਮਰੀਜ਼ ਦਾ ਇਲਾਜ ਕਰਾਉਣ ਲਈ ਪੈਸਾ ਨਹੀਂ, 5000 ਰੁਪਇਆ ਇਕੱਠਾ ਨਹੀਂ ਹੁੰਦਾ। ਇਹ ਸਾਡੀ ਤਰਾਸਦੀ ਅੱਜ ਦੇ ਪੰਜਾਬ ਦੀ ਬਾਈ, ਕਿ ਸਾਡੇ ਪੰਜਾਬ ਦੇ ਵਿੱਚ ਹੀ ਸਾਡੇ ਗੁਰਸਿੱਖ ਭੈਣ ਭਰਾ ਬਿਨਾਂ ਇਲਾਜ ਤੋਂ ਮਰ ਰਹੇ ਆ। ਅੰਮ੍ਰਿਤਸਰ ਦੇ ਵਿੱਚ ਪਿੱਛੇ ਜੇ BBC ਨੇ ਰਿਪੋਰਟ ਕੀਤੀ ਸੀ, ਅੰਮ੍ਰਿਤਸਰ ਦੇ ਵਿੱਚ 5 ਜਾਂ 10% ਦੀ ਬਾਈ 100% ਦੀ ਰੇਸ਼ੀਓ ਨਾਲ ਨਾ ਲੋਕੀ ਧਰਮ ਪਰਿਵਰਤਨ ਕਰ ਰਹੇ ਆ। ਕਾਹ ਤੋਂ ਕਰ ਰਹੇ ਆ? ਸਾਡੀਆਂ ਨਾਕਾਮੀਆਂ ਕਰਕੇ।
ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾ ਰਹੇ। ਇੱਕ ਬੰਦਾ ਕੋਈ ਡੇਰੇ ਵਾਲਾ ਜੇ ਡੇਰਾ ਕਾਹਤੋਂ ਵੱਧ ਰਿਹਾ? ਸਾਡੇ 'ਚ ਕਮੀਆਂ ਤਾਂ ਹੀ ਵੱਧ ਰਿਹਾ। ਇੱਕ ਬੰਦਾ ਇਲਾਜ ਕਰਾਉਣਾ ਚਾਹੁੰਦਾ ਸੀ, 500 ਰੁਪਇਆ ਦੇ ਕੇ ਨਹੀਂ ਰਾਜੀ। ਧਰਮ ਦੇ ਨਾਂ ਤੇ ਲੁੱਟ ਲੈਂਦੇ ਆ, ਇੱਕ ਓਪੀਡੀ ਸੈਂਟਰ ਕੋ ਹਸਪਤਾਲ ਬਣਾ ਲੈਂਦੇ ਆ, ਸਿਰਫ ਉੱਥੇ ਓਪੀਡੀ ਚੱਲਦੀ ਆ ਕਿ ਇੱਕ ਲੋਕਾਂ ਦਾ ਮੂੰਹ ਬੰਦ ਕਰਾ ਦਿੱਤਾ ਜਾਵੇ ਜੀ। ਇਸ ਦਾ ਨਾਲ ਆ ਦੇਖੋ, ਇਨਸਾਨੀਅਤ ਦਾ ਕੰਮ ਵੀ ਕਰਦੇ ਆ। ਇੱਥੇ ਸਾਡੇ ਕੋਲੇ ਕੋਈ ਆ ਕੇ ਮਿੰਨਤਾਂ ਕਰ ਲਵੇ ਕੋਈ ਗੁਰਸਿੱਖ ਬੱਚਾ ਕਿ ਬਾਈ ਜੀ ਮੇਰੇ ਕੋਲ ਇਲਾਜ ਕਰਾਉਣ ਲਈ ਪੈਸਾ ਨਹੀਂ, ਕੋਈ ਨਹੀਂ ਪੁੱਛੂਗਾ ਬਾਈ। ਦੂਜੇ ਪਾਸੇ ਇੱਕ ਡੇਰੇ ਵਾਲਾ ਕੋਈ ਆਉਂਦਾ, ਉਹਨੂੰ ਘਰ ਵੀ ਪਾ ਦਿੰਦਾ, ਇਲਾਜ ਵੀ ਕਰਾ ਦਿੰਦਾ, ਅਗਲਾ ਤਾਂ ਉਹਨੂੰ ਪਿਓ ਕਹੂਗਾ ਹੀ। ਸਾਡੀ ਬੇਨਤੀ ਆ ਕਿ ਬਹੁਤ ਦੁੱਖ ਹੁੰਦਾ ਜਦੋਂ ਸਾਡੇ ਗੁਰਸਿੱਖ ਧੀ ਭੈਣਾਂ, ਸਾਡੇ ਮਾਂ-ਬਾਪ, ਬਜ਼ੁਰਗ ਬੰਦੇ ਇਦਾਂ ਹੀ ਇਸ ਪੰਜਾਬ ਦੀ ਧਰਤੀ ਤੇ ਤੜਫਦੇ ਫਿਰਨ, ਦੁੱਖ ਲੱਗਦਾ ਬਈ। ਸਾਡਾ ਵੀ ਇਹ ਅਸੀਂ ਕਿੱਤਾ ਮਾਂ ਦੀ ਕੁੱਖ ਚੋਂ ਨਹੀਂ ਲੈ ਕੇ ਜੰਮੇ ਸੀ ਕਿ ਸਾਨੂੰ ਇਹ ਕਰਨਾ ਹੀ ਪੈਣਾ। ਇਹਦਾ ਉਹ ਵਾਹਿਗੁਰੂ ਨੇ, ਪਰਮਾਤਮਾ ਨੇ ਸੇਵਾ ਬਖਸ਼ੀ ਆ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਭਰਾਵੋ। ਅੱਜ ਵੀ ਸਾਡੇ ਕੋਲ ਇੱਥੇ 20 ਤੋਂ 22 ਮਰੀਜ਼ ਆ, ਉਹ ਤਾਂ ਹੀ ਹੱਲ ਹੋਣਾ ਜੇ ਇੱਥੇ ਆਉਂਗੇ। ਇਹ ਬਾਈ ਦੇ ਪੇਟ ਦੇ ਤੁਸੀਂ ਹਾਲਾਤ ਦੇਖੋ ਕੋਈ, ਔਰ ਕੱਲ ਨੂੰ ਇਹਦਾ ਪੈਸਾ ਉਹਦੇ ਕੋਲੇ ਹੈ ਨਹੀਂਗਾ, 4-4 ਹਜ਼ਾਰ ਦੇ ਉਹਦੇ ਟੀਕੇ ਲੱਗਣੇ ਆ, ਪਤਾ ਨਹੀਂ ਕਿੰਨੇ ਟੀਕੇ ਲੱਗਣੇ ਆ। ਔਰ ਕਮਾਈ ਦਾ ਸਾਧਨ ਜਿਹੜਾ ਬੰਦਾ ਕਮਾਉਣ ਵਾਲਾ ਪੈਸਾ, ਉਹ ਘਰ ਬੈਠਾ, ਉਹ ਕਿੱਥੋਂ ਇਲਾਜ ਕਰਵਾ ਲੂਗਾ? ਆਹ ਸਾਡੇ ਕੋਲੇ ਬੱਚਾ ਆਇਆ ਛੋਟਾ ਜਿਹਾ, 5-6 ਦਿਨ ਬੱਚੇ ਦੀ ਉਮਰ ਆ ਔਰ ਮਾਂ ਇਸ ਵਕਤ ਹਸਪੀਟਲ 'ਚ ਬੈਠੀ ਆ। ਆਪਣਾ ਕਿਸੇ ਚੈਰੀਟੇਬਲ ਹਸਪੀਟਲ 'ਚ ਇਸ ਬੱਚੇ ਦੀ ਮਾਤਾ ਐਡਮਿਟ ਆ। ਔਰ ਤੁਸੀਂ ਦੇਖੋ ਮਾਂ ਹਸਪੀਟਲ 'ਚ ਆ ਔਰ ਬੱਚੇ ਨੂੰ ਭੂਆ, ਮੈਂ ਕਹਿੰਦਾ ਰੱਬ ਤੋਂ ਬਹੁਤ ਸਾਰੇ ਕੇਸ ਸਾਡੇ ਕੋਲੇ ਆਉਂਦੇ ਆ ਕਿ ਜਦੋਂ ਔਖਾ ਟਾਈਮ ਆਉਂਦਾ ਨਾ, ਸਭ ਤੋਂ ਪਹਿਲਾਂ ਪਾਸਾ ਰਿਸ਼ਤੇਦਾਰ ਵੜਦੇ ਆ ਬਈ। ਆ ਭੂਆ ਵਿਚਾਰੀ ਚੱਕ ਕੇ 4 ਦਿਨ ਹੋ ਗਈ ਬੱਚੇ ਨੂੰ ਭੜਕਦੀ ਫਿਰਦੀ ਆ। 4 ਲੱਖ ਰੁਪਈਆ ਹਸਪੀਟਲ ਨੇ ਖਰਚਾ ਦੱਸਤਾ ਕਿ ਜੇ ਪੈਸੇ ਹੈਗੇ ਤਾਂ ਬੱਚਾ ਦਾਖਲ ਕਰ ਲਓ, ਜੇ ਪੈਸਾ ਨਹੀਂ ਹੈਗਾ ਤਾਂ ਅਸੀਂ ਕੁਝ ਨਹੀਂ ਕਰ ਸਕਦੇ। 4 ਦਿਨ ਤੋਂ ਬੱਚੀ ਨੇ ਸਾਡੇ ਘਰੇ ਜਦੋਂ ਧੀਆਂ ਪੁੱਤ ਜਨਮ ਲੈਂਦੇ ਆ ਨਾ, ਸਾਥੋਂ ਚਾਅ ਨਹੀਂ ਚੱਕਿਆ ਜਾਂਦਾ। ਔਰ ਆ ਤੁਸੀਂ ਭੂਆ ਦੇਖ ਲਓ, ਉਹਦੀ ਅੱਖ 'ਚ ਜਦੋਂ ਦੀ ਸਾਡੇ ਕੋਲੇ ਆਈ ਆ, ਉਦੋਂ ਹੰਝੂ ਨਹੀਂ ਰੁਕ ਰਹੇ ਬਈ। 4 ਦਿਨ ਤੋਂ ਬੱਚੇ ਦੇ ਅੰਦਰ ਇੱਕ ਪਾਣੀ ਦਾ ਟੌਂਕਾ ਵੀ ਨਹੀਂ ਗਿਆ। ਭੈਣੇ, ਬੱਚੇ ਕੌਣ ਨਹੀਂ ਪੀਤਾ ਉਦੋਂ?
ਪਾਣੀ ਨਹੀਂ ਸੀ ਪੀਂਦਾ।
ਕੁਝ ਵੀ ਨਹੀਂ ਪੀਂਦਾ ਹਨਾ। 4 ਦਿਨ ਹੋ ਗਏ, ਕੁਝ ਨਹੀਂ ਅੰਦਰ ਲੰਘਿਆ। ਆ ਬੱਚੀ ਦੇ ਹੱਥ ਦੇ ਹਾਲਾਤ ਦੇਖੋ ਤੁਸੀਂ ਕਿ ਹੱਥ ਸਾਰਾ ਸੁੱਕ ਰਿਹਾ ਬੱਚਾ ਵਾ। ਔਰ ਪਰਿਵਾਰ ਨੂੰ ਡਾਕਟਰਾਂ ਨੇ ਕਹਿਤਾ ਜੀ, ਕਿੰਨਾ ਖਰਚਾ ਦੱਸਿਆ ਸੀ ਭੈਣੇ?
6 ਲੱਖ ਰੁਪਈਆ।
6 ਲੱਖ ਰੁਪਈਆ। ਤੁਹਾਡੇ ਕੋਲੇ ਕਿੰਨਾ ਕੁ ਲਾਇਆ ਤੁਸੀਂ ਕੋਈ?
ਅਸੀਂ ਵੱਧ ਤੋਂ ਵੱਧ 4-5 ਹਜ਼ਾਰ ਰੁਪਈਆ ਲਾ ਸਕੇ, ਇਸ ਤੋਂ ਵੱਧ ਨਹੀਂ ਲਾ ਸਕੇ। ਉਹਨਾਂ ਨੇ ਕਿਹਾ 4500 ਰੁਪਈਆ ਰੋਜ਼ ਦਾ ਲੱਗਣਾ, ਇਹਨੂੰ ਮਸ਼ੀਨ 'ਚ ਰੱਖਣਾ ਪੈਣਾ। ਪਰ ਮੇਰਾ ਭਰਾ ਕਿਰਾਏ ਤੇ ਰਹਿੰਦਾ, ਉਹਦੀ ਗੁੰਜਾਇਸ਼ ਨਹੀਂ ਹੈਗੀ।
ਉਹਦੇ ਹੈ ਨਹੀਂ ਗੇ ਇੰਨੇ ਜੋਗਾ।
ਨਾ।
ਇੱਕ ਕਿਰਾਏ ਦੇ ਮਕਾਨ ਤੇ ਰਹਿਣ ਵਾਲਾ ਬੰਦਾ ਬਈ 5 ਲੱਖ ਰੁਪਈਆ ਕਿੱਥੋਂ ਲਾ ਦੂਗਾ? ਉਹਦੇ ਬੱਚੇ ਵੱਲ ਦੇਖੋ। ਬੱਚਿਆਂ ਦੇ ਵਿੱਚ ਕਿਹਾ ਜਾਂਦਾ ਨਾ ਕਿ ਉਹ ਪ੍ਰਮਾਤਮਾ ਵਸਦਾ, ਫਿਰ ਤਾਂ ਸਾਡਾ ਪ੍ਰਮਾਤਮਾ ਅੱਜ ਪੈਸਿਆਂ ਕਰਕੇ ਬਈ ਉਹ ਤੜਫਦਾ ਫਿਰਦਾ। ਕਦੇ ਸੋਚ ਕੇ ਦੇਖੋ, ਸਾਡੇ ਬੱਚੇ ਨੂੰ ਬੁਖਾਰ ਵੀ ਹੋ ਜੇ ਨਾ, ਸਾਡੇ ਤੋਂ ਜੀਣਾ ਜੀ ਨਹੀਂ ਸਕਦੇ ਅਸੀਂ। ਸਾਨੂੰ ਹੁੰਦਾ ਕਿ ਰੱਬਾ ਸਾਡੇ ਤੇ ਜੋ ਦਿੱਕਤ ਪਾ ਦੇ ਮਰਜੀ, ਪਰ ਬੱਚੇ ਤੇ ਔਖਾ ਟਾਈਮ ਨਾ ਲੈ ਕੇ ਆ।
ਔਰ ਕਿਹੜੇ ਔਖੇ ਹਾਲਾਤਾਂ 'ਚੋਂ ਇੱਥੇ ਕਿਸੇ ਦਾ ਖੜਨ ਨੂੰ ਜੀ ਨਹੀਂ ਕਰਦਾ ਬਈ। ਇਹਦਾ ਸ਼ੁਕਰਾਨਾ ਕਰਿਆ ਕਰੋ ਉਸ ਵਾਹਿਗੁਰੂ ਦਾ, ਜੋ ਉਹਨਾਂ ਪ੍ਰਮਾਤਮਾ ਨੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ। ਤਾਂ ਸਾਡੇ 100, 200 ਦੇਣ ਨਾਲ ਕਿਸੇ ਦੀ ਜਾਨ ਬਚਦੀ ਆ ਨਾ, ਤੇ ਬਚਾ ਲੈਣੀ ਚਾਹੀਦੀ। ਅਸੀਂ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲੇ ਡਾਕਘਰ ਬਣਿਆ, ਅਸੀਂ ਉੱਥੇ ਮਿਲਦੇ ਹਾਂ ਬਿਨ ਨਾਗਾ। ਕੋਈ ਵੀ ਭੈਣ ਭਰਾ ਸੇਵਾ ਕਰਨੀ ਚਾਹੁੰਦਾ ਜਾਂ ਤੁਹਾਡੇ ਕੋਲੇ ਕੋਈ ਮਰੀਜ਼ ਆ, ਤੁਸੀਂ ਸੇਵਾ ਲੈਣੀ ਚਾਹੁੰਦੇ ਆ, ਤਾਂ ਅਸੀਂ ਬਿਨ ਨਾਗਾ ਇੱਥੇ ਮਿਲਦੇ ਹਾਂ ਪੋਸਟ ਆਫਿਸ ਦੇ ਅੱਗੇ। ਖਾਸ ਧੰਨਵਾਦ ਸਾਡੇ ਮਾਤਾ ਦਾ, ਪਿਛਲੇ 2 ਦਿਨਾਂ ਤੋਂ ਦਰਬਾਰ ਸਾਹਿਬ ਆਏ ਹੋਏ ਆਏ। ਔਰ ਮਾਤਾ ਦੇ ਮੈਨੂੰ ਕੱਲ ਫੋਨ ਆਇਆ ਕਿ ਬੇਟਾ, ਅਸੀਂ ਜਲੰਧਰ ਦੇ ਰਹਿਣ ਵਾਲੇ ਆ, ਇੰਗਲੈਂਡ ਤੋਂ ਆਏ ਹੋਏ ਆ। ਔਰ ਅੱਜ ਜੇ ਆਹ ਮਰੀਜ਼ਾਂ ਦੇ ਅੱਜ ਹੰਝੂ ਪੂੰਝੇ ਗਏ ਹਨ ਤੇ ਮਾਂ ਸਾਡੀ ਬਈ ਆਹ ਫੜ। ਔਰ ਬੇਨਤੀ ਆ ਬਈ, ਜੇ ਤੁਸੀਂ ਪੈਸੇ ਵੱਲੋਂ ਇੱਥੇ ਆ ਕੇ ਮਦਦ ਨਹੀਂ ਕਰ ਸਕਦੇ ਤੇ ਘਰ ਬੈਠੇ ਵੀਡੀਓ ਸ਼ੇਅਰ ਕਰਕੇ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾ ਦਿਆ ਕਰੋ ਜਿਹੜੇ ਸੇਵਾ ਕਰਦੇ ਨੇ। ਤੁਹਾਡਾ ਸ਼ੇਅਰ ਕਰਨ ਦਾ ਕੋਈ ਦੁੱਖ ਨਹੀਂ ਲੱਗਦਾ। ਮੈਨੂੰ ਤਾਂ ਦੁੱਖ ਉਦੋਂ ਹੁੰਦਾ ਬਈ ਜਦੋਂ ਅਸੀਂ ਰੋਜ਼ ਇੱਥੇ ਨਾ ਖੜਦੇ ਆ। ਸਾਨੂੰ 6-7 ਸਾਲ ਹੋ ਗਏ ਇੱਥੇ ਅੰਮ੍ਰਿਤਸਰ 'ਚ, 7-8 ਸਾਲ ਹੀ ਹੋ ਗਏ ਹੋਣੇ ਅੰਮ੍ਰਿਤਸਰ 'ਚ ਸੇਵਾ ਕਰਦਿਆਂ ਨੂੰ। ਅਸੀਂ ਇੱਥੇ 7 ਵਜੇ, ਸਾਡੀ ਟੀਮ 6 ਵਜੇ ਤਕਰੀਬਨ ਆ ਜਾਂਦੀ ਆ। ਆਉਣ ਦਾ ਟਾਈਮ ਸਾਡਾ 6, 6:30, 7 ਤੋਂ ਪਹਿਲਾਂ ਪਹਿਲਾਂ ਦਾ। ਸਾਡਾ ਜਾਣ ਦਾ ਕੋਈ ਟਾਈਮ ਨਹੀਂ। ਸਾਨੂੰ ਰੋਜ਼ 2.5-3 ਘੰਟੇ ਇੱਥੇ ਲੱਗਦੇ ਆ, 9-9, 10-10 ਵੱਜ ਜਾਂਦੇ। ਸਾਡੇ ਖੜੇ ਖੜੇ ਇੱਥੋਂ ਦੀ ਮੇਰੇ ਹਿਸਾਬ ਨਾਲ 10-15 ਹਜ਼ਾਰ ਟੂਰਿਸਟ ਲੰਘ ਜਾਂਦਾ ਹੋਊਗਾ। ਔਰ 10-15 ਹਜ਼ਾਰ ਜੇ ਇੱਥੋਂ ਦੀ ਟੂਰਿਸਟ ਲੰਘਦਾ ਔਰ ਰੋਜ਼ ਦੇ ਅਸੀਂ ਚਾਰ ਮਰੀਜ਼ਾਂ ਦੀ ਮਦਦ ਨਾ ਕਰ ਸਕੀਏ, ਕਿੱਡੀ ਇਹ ਦੁੱਖ ਦੀ ਗੱਲ, ਇਹ ਕਿੱਡੀ ਨਾਕਾਮੀ ਆ ਸਾਡੀ ਕਿ ਅੱਜ ਦਾ ਟਾਈਮ ਹੈ ਇੱਕ ਰੱਬ ਦਾ ਬਣਾਇਆ ਬੰਦਾ ਦੂਜੇ ਰੱਬ ਦੇ ਬਣਾਏ ਬੰਦੇ ਦੇ ਕੰਮ ਆ ਕੇ ਰਾਜੀ ਨਹੀਂ। ਕਿਉਂ? ਕਿਉਂਕਿ ਉਹ ਸਾਡਾ ਆਪਦਾ ਨਹੀਂਗਾ। ਮਰਦਾ ਮਰੇ, ਸਾਨੂੰ ਕੀ, ਮਰੂ ਤਾਂ ਕਿਸੇ ਦਾ ਮਰੂ। ਪ੍ਰਮਾਤਮਾ ਕਰੇ ਕੱਲ ਜੇ ਸਾਡੇ ਨਾਲ ਹੋ ਜੇ। ਜੇ ਅੱਜ ਕਿਸੇ ਦੇ ਨਾਲ ਖੜਾਂਗੇ ਤਾਂ ਕੱਲ ਨੂੰ ਕਿਸੇ ਨੇ ਸਾਡੇ ਨਾਲ ਖੜਨਾ। ਰੱਬ ਨਾ ਕਰੇ ਕੱਲ ਨੂੰ ਮੇਰੇ ਵਰਗੇ ਦੇ ਕਿਤੇ ਕੋਈ ਐਕਸੀਡੈਂਟ ਰੋਡ ਤੇ ਹੋ ਜੇ ਜਾਂ ਕੋਈ ਔਖਾ ਟਾਈਮ ਆ ਜੇ, ਕੋਈ ਇਸ ਕਰਕੇ ਹੀ ਲੰਘ ਜੇ, ਛੱਡ ਯਾਰ ਕਿਹੜਾ ਮੇਰਾ, ਤਾਂ ਕੀ ਦਿਲ ਤੇ ਬੀਤੂਗੀ। ਕਿਸੇ ਨਾਲ ਇਸ ਕਰਕੇ ਖੜ ਜਿਆ ਕਰੋ ਕਿ ਕੱਲ ਜਦੋਂ ਸਾਡੇ ਤੇ ਔਖਾ ਟਾਈਮ ਆਵੇ, ਉਦੋਂ ਕੋਈ ਨਾ ਕੋਈ ਸਾਥ ਦੇ ਦੇਵੇ। ਮੈਂ ਲਿਖ ਕੇ ਦੇ ਦੂੰਗਾ, ਸਾਡੇ ਖੜੇ ਖੜੇ ਜੇ 15-20 ਹਜ਼ਾਰ ਜਿਹੜਾ ਅੰਮ੍ਰਿਤਸਰ 'ਚ ਇੱਥੇ ਟੂਰਿਸਟ ਲੰਘਦਾ, ਸਾਡੇ ਖੜੇ ਖੜੇ ਇੱਥੇ ਮਰੀਜ਼ਾਂ ਨੂੰ ਆਪ ਮਿਲ ਕੇ ਹੱਥਾਂ 'ਚ ਪੈਸਾ ਦੇ ਜੇ ਨਾ, ਪੂਰੇ ਅੰਮ੍ਰਿਤਸਰ ਦਾ ਮਰੀਜ਼ ਆ ਜੇ ਪੈਸੇ ਵੱਲੋਂ ਨਹੀਂ ਮਰੂਗਾ। ਅੱਜ ਆ ਬਾਈ ਵੀ ਖੜਾ ਵਾ ਔਰ ਕਿੰਨੇ ਲੋਕ ਇੱਥੋਂ ਦੀ ਦੇਖ ਕੇ, ਤਮਾਸ਼ਾ ਦੇਖ ਕੇ ਲੰਘ। ਕੱਲ ਨੂੰ ਇੱਥੇ ਕੋਈ ਕਲਾਕਾਰ ਆਇਆ ਹੋਵੇ, ਮੈਂ ਕਹਿੰਦਾ ਪੈਸੇ ਦੇ ਕੇ 10-10 ਹਜ਼ਾਰ ਦੀਆਂ ਟਿਕਟਾਂ ਲੈ ਕੇ ਵੀ ਉਹਨੂੰ ਦੇਖਣ ਜਾਣਗੇ। ਪਰ ਜੇ ਇੱਥੇ ਕਿਸੇ ਦੀ ਜਾਨ 100, 200, 500, ਹਜ਼ਾਰ ਦੇ ਨਾਲ ਕਿਸੇ ਦੀ ਜਾਨ ਬਚਦੀ ਆ, ਉਹ ਨਹੀਂ ਅਸੀਂ ਬਚਾ ਸਕਦੇ, ਕਿਉਂਕਿ ਇਹ ਸਾਡੇ ਆਪਦੇ ਨਹੀਂ। ਜਿੱਦਣ ਆਪਦੇ ਤੇ ਆਉਂਦੀ ਫੇਰ ਪਤਾ ਲੱਗਦਾ ਬਈ। ਫੇਰ ਤਾਂ ਮੈਂ ਕਹਿੰਦਾ ਰੱਬ ਇੱਥੇ ਪੱਥਰ ਆ ਨਾ, ਬੰਦਾ ਕਹਿ ਦੇਵੇ ਕਿ ਆਹ ਪੱਥਰ ਨੂੰ ਮੱਥਾ ਟੇਕ ਦੇ, ਤੇਰਾ ਬੱਚਾ ਬਚ ਜੂ, ਬੰਦਾ ਪੱਥਰ ਨੂੰ ਵੀ ਮੱਥਾ ਟੇਕ ਦਿੰਦਾ। ਪਰ ਇਹ ਹਾਲਾਤ ਇਦਾਂ ਦੇ ਨਾ ਆਉਣ, ਕੋਸ਼ਿਸ਼ ਕਰਿਆ ਕਰੋ ਕਿ ਜ਼ਿੰਦਗੀ 'ਚ ਦੁਆਵਾਂ ਲੈ ਲਈਏ। ਜਵਾਨੀ ਦੇ ਵਿੱਚ ਇੰਨਾ ਵੀ ਗੰਦ ਨਾ ਪਾਓ, ਬੁਢਾਪੇ 'ਚ ਜਾ ਕੇ ਪੈਪਾਂ ਲਾਉਣੀਆਂ ਪੈ ਜਾਣ। ਅੱਜ ਵੀ ਸਾਡੇ ਸਮਾਜ 'ਚ ਐਸੇ ਲੋਕ ਹੈਗੇ ਜਿਹੜੇ ਰੱਬ ਕੋਲੋਂ ਮੌਤ ਮੰਗਦੇ ਪਏ ਆ, ਮੌਤ ਆ ਨਹੀਂ ਰਹੀ। ਉਹਨਾਂ ਲਈ ਮੌਤ ਵਰਦਾਨ, ਉਹ ਚਾਹੁੰਦੇ ਕਿ ਰੱਬਾ ਚੱਕ ਲੈ, ਰੱਬ ਚੱਕਦਾ ਨਹੀਂ ਬਈ, ਕਿਉਂਕਿ ਦੁਨੀਆ ਤੇ ਗੰਦ ਹੀ ਇੰਨਾ ਕੁ ਪਾਇਆ। ਚੰਗੇ ਕਰਮ ਇੰਨੇ ਕੁ ਕਰ ਲਿਓ ਕਿ ਕੱਲ੍ਹ ਨੂੰ ਘੱਟੋ ਘੱਟ ਰੱਬ ਜਾਨ ਸੌਖੀ ਕੱਢ ਕੇ ਲੈ ਜੇ। ਅਸੀਂ ਇੰਨੇ ਵੀ ਨਹੀਂ ਕਰਮ ਕਰ ਰਹੇ ਬਈ। ਸਾਡੇ ਕੋਲੇ ਧੰਨਵਾਦ ਖਾਸ ਮਾਤਾ ਜੀ ਦਾ। ਬਸ ਕੋਈ ਯੂਥ ਨੂੰ ਬੇਨਤੀ ਕਰ, ਕਿੱਦਾਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ, ਵਾਹਿਗੁਰੂ ਨੇ ਸੇਵਾ ਲਈ ਹੈ।
ਤੁਸੀਂ ਆਪ ਆ ਕੇ ਇੱਥੇ ਮਰੀਜ਼ਾਂ ਨੂੰ ਹੱਥਾਂ 'ਚ ਸੇਵਾ ਦਿੱਤੀ ਹੈ ਨਾ?
ਹਾਂਜੀ, ਬਹੁਤ ਅੱਛਾ।
ਕੋਈ ਮੈਸੇਜ ਦੇਣਾ ਚਾਹੋ?
ਇਸ ਤੋਂ ਉੱਪਰ ਕੋਈ ਹੋਰ ਕਰਮ ਤਾਂ ਹੈ ਨਹੀਂਗਾ ਮਾਤਾ ਜੀ, ਹਨਾ?
ਨਹੀਂ ਜੀ, ਨਹੀਂ ਜੀ, ਕੋਈ ਕਰਮ ਨਹੀਂ ਹੈਗਾ ਇਸ ਤੋਂ ਵੱਡਾ। ਪਰਮਾਤਮਾ ਹੀ ਸੇਵਾ ਕਰਾਉਂਦਾ ਹੈ, ਤੁਸੀਂ ਕੁਝ ਨਹੀਂ ਕਰ ਸਕਦੇ। ਆਪਣੇ ਹੱਥੀਂ ਵਾਹਿਗੁਰੂ ਪਰਮਾਤਮਾ ਹੀ ਕਰਾਉਣ ਵਾਲਾ ਹੈ ਸਾਰਾ ਕੁਝ, ਕੁਝ ਨਹੀਂ ਤੁਸੀਂ ਆਪ ਨਹੀਂ ਕਰ ਸਕਦੇ।
ਉਹ ਵਾਹਿਗੁਰੂ ਆ ਕਰਵਾਉਣ ਵਾਲਾ।
ਸੱਚੇ ਪਾਤਸ਼ਾਹ ਕਿਸੇ ਤੇ ਇੱਦਾਂ ਦੀ ਵਿਪਤਾ ਨਾ ਪਾਏ।
ਬਹੁਤ ਬਹੁਤ ਧੰਨਵਾਦ ਬਾਈ ਜੀ। ਇਹ ਮਾਤਾ ਜੀ ਸਾਡੇ ਕੋਲੇ ਜੀ ਇਹ ਉਮਰ ਦੇ ਵਿੱਚ ਅੱਜ ਇੱਥੇ ਆ ਸਕਦੇ ਆ, ਤੇ ਸਾਡੀ ਯੂਥ ਨੂੰ ਬੇਨਤੀ ਆ, ਜੇ ਗੇੜੀਆਂ ਤੋਂ 5-10 ਮਿੰਟ ਆਪਾਂ ਵਿਹਲ ਮਿਲ ਜੂ ਜਾਂ ਇੱਕ ਦਿਨ ਗੇੜੀ ਘੱਟ ਲਾ ਲਾਂਗੇ, ਤਾਂ ਮੈਂ ਕਹਿੰਦਾ ਇੱਕ ਗੇੜੀ ਇੱਥੇ ਲਾ ਕੇ ਦੇਖਿਓ ਇਹਨਾਂ ਮਾਵਾਂ ਦੇ ਪੁੱਤ ਬਚਾ ਕੇ। ਕੋਈ ਇਹ ਸਾਡੇ ਨਾਲ ਬਚਪਨ 'ਚ ਖੇਡਦੇ ਨਹੀਂ ਰਹੇ ਬਈ, ਕੋਈ ਸਾਡੇ ਨਾਲ ਇਹਨਾਂ ਦਾ ਖੂਨੀ ਰਿਸ਼ਤਾ ਨਹੀਂ। ਉਹ ਇੱਕ ਰਿਸ਼ਤਾ ਜਿਹੜਾ ਉਸ ਪ੍ਰਮਾਤਮਾ ਨੇ ਬਣਾਇਆ, ਸਭ ਤੋਂ ਵੱਡਾ ਰਿਸ਼ਤਾ ਉਹ ਇਨਸਾਨੀਅਤ ਦਾ। ਗੁਰਬਾਣੀ ਨੇ ਵੀ ਕਹਿਤਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ। ਫਿਰ ਜਾਂ ਤਾਂ ਅਸੀਂ ਸਿਰਫ ਪ੍ਰਮਾਤਮਾ ਨੂੰ ਇੱਕ ਨਾਮ ਦੇ ਤੌਰ ਤੇ, ਇੱਕ ਕਹਿ ਲਓ ਡਰ ਦੇ ਤੌਰ ਤੇ ਮੰਨ ਰਹੇ ਹਾਂ। ਜੋ ਪ੍ਰਮਾਤਮਾ ਦੇ ਬਚਨਾਂ ਤੇ ਅਸੀਂ ਅਸਰ ਕੀਤਾ ਹੁੰਦਾ ਤਾਂ ਇੱਥੋਂ ਦੇ 15-20 ਹਜ਼ਾਰ ਟੂਰਿਸਟ ਇਹਨਾਂ ਨੂੰ ਐਂ ਤੜਫਦਾ ਦੇਖ ਕੇ ਨਾ ਲੰਘਦਾ ਬਈ। ਜਾਂ ਤਾਂ ਸਾਨੂੰ ਦੁੱਖ ਉਦੋਂ ਹੀ ਲੱਗਦਾ, ਫਿਰ ਕੱਲ੍ਹ ਨੂੰ ਸਾਡਾ ਇੱਥੇ ਆਪਦਾ ਬੈਠਾ ਹੋਵੇ, ਫਿਰ ਸਾਨੂੰ ਪਤਾ ਲੱਗੇ ਕਿ ਦੁੱਖ ਕੀ ਹੁੰਦਾ। ਜਾਂ ਕਿਸੇ ਦੇ ਨਾਲ ਖੜ ਜਾਂਗੇ ਨਾ। ਮਾਤਾ ਜੀ, ਕਿੱਥੋਂ ਆਏ ਭੈਣੇ ਤੁਸੀਂ?
ਅਸੀਂ ਬੂਟਾਂ ਤੋਂ।
ਇਹਦੇ ਤੁਹਾਡੇ ਪਿਤਾ ਦੀ ਵੀ ਡੈਥ ਹੋ ਗਈ?
ਹਾਂਜੀ ਵੀਰ ਜੀ।
ਇਹ ਮਾਤਾ ਜੀ ਦੇ ਜਵਾਨ ਪੁੱਤ, ਦੋ ਪੁੱਤਾਂ ਦੀ ਵੀ ਮੌਤ ਹੋ ਗਈ ਆ, ਘਰ ਵਾਲੇ ਦੀ ਵੀ ਮੌਤ ਹੋ ਗਈ ਆ। ਮਾਤਾ ਦੇ ਬੈਕ ਤੇ ਜ਼ਖਮ ਹੋਏ ਆ, ਆਪਣੇ ਹੱਥ ਤੇ ਸੱਟ ਵੀ ਵੱਜੇ ਨਾ ਇੱਕ ਮਾੜੀ ਜੀ ਬਾਈ ਜੀ, ਸਾਨੂੰ ਹੁੰਦਾ ਕਿ ਕਦੋਂ ਠੀਕ ਹੋਵਾਂਗੇ। ਧੰਨ ਜਿਗਰ ਹੈ ਇਸ ਮਾਂ ਦਾ ਕਿ ਸਾਰੀ ਬੈਕ ਤੇ ਮਾਂ ਦੇ ਜ਼ਖਮ ਹੋਏ ਆ। ਇਹ ਕਿਵੇਂ ਸੌਂਦੀ ਹੋਣੀ ਆ, ਜ਼ਿੰਦਗੀ ਕਿੱਦਾਂ ਕੱਢ ਰਹੀ ਹੋਣੀ ਆ, ਇਹ ਤੋਂ ਵੱਡਾ ਨਰਕ ਤਾਂ ਕੋਈ ਦੇਖਿਆ ਨਹੀਂ ਹੋਣਾ ਕਿਸੇ ਨੇ। ਔਰ ਤੁਸੀਂ ਦੇਖੋ ਅੱਜ ਦੇ ਟਾਈਮ 'ਚ ਰੱਬ ਕੋਲੋਂ ਧੀਆਂ ਧੀਆਂ, ਜਦੋਂ ਪ੍ਰਮਾਤਮਾ ਘਰ 'ਚ ਧੀ ਦਿੰਦਾ ਤਾਂ ਸਾਨੂੰ ਹੁੰਦਾ ਲੈ ਬਈ ਧੀ ਦੇਤੀ। ਅੱਜ ਵੀ ਲੋਕਾਂ ਦੀ ਸੋਚ ਮਾੜੀ ਹੈਗੀ ਆ, ਪਰ ਜੇ ਸਾਡੇ ਕੋਲੇ 20 ਮਰੀਜ਼ ਰੋਜ਼ ਦੇ ਆਉਂਦੇ ਨਾ, 18 ਮਰੀਜ਼ ਖੁਸ਼ ਉਹੀ ਹੁੰਦੇ ਜਿਨ੍ਹਾਂ ਦੇ ਘਰੇ ਧੀਆਂ ਹੁੰਦੀਆਂ। ਅੱਜ ਵੀ ਬਾਈ ਜੀ ਕਿੰਨੀਆਂ ਭੈਣਾਂ ਭੈਣੇ ਤੁਸੀਂ?
ਚਾਰ।
ਚਾਰ ਭੈਣਾਂ। ਅੱਜ ਵੀ ਚਾਰ ਭੈਣਾਂ ਰਲ ਕੇ ਇਸ ਮਾਂ ਨੂੰ ਸਾਂਭ ਰਹੀਆਂ ਬਈ। ਔਰ ਤੇ ਆਇਆ ਵਾ, ਸਾਡੀ ਬੇਨਤੀ ਹੈ ਕਿ ਉਹ ਧੀਆਂ ਤਾਂ ਸਾਥ ਦੇ ਹੀ ਰਹੀਆਂ, ਜਦੋਂ ਧੀਆਂ ਪੁੱਤ ਮਾਵਾਂ ਨੂੰ ਨਹੀਂ ਪੁੱਛਦੇ ਨਾ, ਅਸੀਂ ਬਹੁਤ ਤਮਾਸ਼ਾ ਬਣੇ, ਦੇਖੋ ਇਹ ਧੀਆਂ ਸਾਂਭਦੀਆਂ ਨਹੀਂ, ਪੁੱਤ ਨਹੀਂ ਸਾਂਭਦਾ। ਅੱਜ ਇਹ ਵਿਚਾਰੀਆਂ ਤੜਫ ਰਹੀਆਂ। ਔਰ ਮਾਤਾ ਨੂੰ ਲੈ ਕੇ ਕਿੱਦਾਂ ਆਏ ਆ ਇੱਥੇ?
ਅਸੀਂ ਗੱਡੀ ਕਿਰਾਏ ਤੇ ਕਰਕੇ ਲਿਆਏ।
ਕਿਰਾਏ ਤੇ।
ਹਾਂਜੀ।
ਪਿੰਡ ਕਿੰਨੀ ਦੂਰ ਇੱਥੋਂ ਤੁਸੀਂ?
ਇਹ ਤੇ ਹਾਂਜੀ, ਸੁਭਾਨਪੁਰ ਦੇ ਲਾਗੇ ਪਿੰਡ।
ਕਪੂਰਥਲੇ ਜ਼ਿਲ੍ਹੇ ਦੇ ਤੁਸੀਂ? ਸੁਭਾਨ, ਸਾਡੇ ਬਾਰੇ ਕਿਵੇਂ ਪਤਾ ਲੱਗਾ?
ਹਾਂਜੀ।
ਕਪੂਰਥਲੇ ਜ਼ਿਲ੍ਹੇ ਦੇ ਰਹਿਣ ਵਾਲੇ ਆ, ਉੱਥੇ ਵੀਡੀਓ ਦੇਖੀ ਔਰ ਵੀਡੀਓ ਦੇਖ ਕੇ ਇੱਥੇ ਆ ਗਏ। ਇਹ ਕਿੰਨੀਆਂ ਆਸਾਂ ਦੇ ਵਿੱਚ ਆਉਂਦੇ ਆ ਬਾਈ, ਔਰ ਸਾਨੂੰ ਬਹੁਤ ਸ਼ਰਮ ਆਉਂਦੀ ਆ ਮਰੀਜ਼ਾਂ ਨੂੰ ਜਦੋਂ ਸਾਨੂੰ ਹੱਥ ਜੋੜ ਕੇ ਕਹਿਣਾ ਪੈਂਦਾ ਕਿ ਮਾਤਾ ਜੀ ਮਾਫੀ ਚਾਹੁੰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਸਾਡੇ ਕੋਲੇ ਕੋਈ ਤੁਹਾਡੇ ਲਈ ਪੈਸੇ ਦੇਣ ਵਾਲਾ ਹੈ ਨਹੀਂ। ਕਿੰਨੀਆਂ ਇਹ ਦੁਖੀ ਹੋ ਕੇ ਜੇ ਅੱਜ ਇਹਨਾਂ ਨੂੰ ਵਾਪਸ ਪੈਸੇ ਨਾ ਹੋਣ ਕਰਕੇ ਭੇਜਣਾ ਪਵੇ, ਕਿੰਨੇ ਦੁਖੀ ਨਾਲ ਅੱਧੀ ਰਾਤ ਨੂੰ ਪਿੰਡ ਜਾਣਗੇ ਯਾਰ। ਕਿਵੇਂ ਉਹ ਵਿਚਾਰਿਆਂ ਨੇ ਇੱਕ ਘਰ ਦੇ ਵਿੱਚ ਬਈ ਆ ਬਾਈ ਆ, ਇਹ ਬਟਾਲੇ ਤੋਂ ਆ ਕੇ ਇਹਨੂੰ ਬੰਨ ਪਿਆ ਵਾ, ਡਾਕਟਰਾਂ ਨੇ PGI ਦੱਸਿਆ ਵਾ, 3 ਲੱਖ ਰੁਪਇਆ ਲਾ ਚੁੱਕੇ ਆ। ਆਹ ਭੈਣ ਆ, ਚਲੋ ਅਸੀਂ ਹਸਪਤਾਲ ਦਾ ਨਾਂ ਤਾਂ ਨਹੀਂ ਲੈਂਦੇ, ਪਰ 4 ਲੱਖ ਰੁਪਇਆ ਹਸਪਤਾਲ ਨੇ ਮੰਗ ਲਿਆ। ਉਹ ਬੱਚੇ ਨੇ 4 ਦਿਨਾਂ ਤੋਂ ਬੱਚੇ ਦਾ ਜਨਮ ਹੋਇਆ, ਉਹਦੇ ਪਾਣੀ ਦਾ ਤੁਣਕਾ ਨਹੀਂ ਅੰਦਰ ਲੰਘਿਆ। ਜੇ ਤੁਸੀਂ ਇਹਨਾਂ ਮਰੀਜ਼ਾਂ ਦੀ ਮਦਦ ਕਰਨੀ ਚਾਹੁੰਦੇ, ਸਾਡਾ ਨੰਬਰ ਹੈ 90713 90714, 9071390714।
ਇਹ ਤਾਂ ਮਰੀਜ਼ ਇੱਕ ਆ, ਸਾਡੇ ਕੋਲੇ ਰੋਜ਼ ਦੇ ਬਈ ਇੱਥੇ 15-20 ਮਰੀਜ਼ ਆਉਂਦੇ ਆ, 40-40 ਵੀ ਮਰੀਜ਼ ਕਈ ਵਾਰ ਹੋ ਜਾਂਦੇ ਆ ਆਪਦਾ ਇਲਾਜ ਕਰਵਾਉਣ ਲਈ। ਮੈਂ ਕੱਲੀਆਂ ਗੱਲਾਂ ਨਾਲ ਜਾਂ ਲਾਰੇ ਲਾ ਕੇ ਇਹਨਾਂ ਦੇ ਮਰੀਜ਼ ਠੀਕ ਨਹੀਂ ਕਰ ਸਕਦਾ। ਜੇ ਇੱਥੇ ਪੈਸੇ ਲੈ ਕੇ ਆਊਗਾ ਕੋਈ ਤਾਂ ਮਰੀਜ਼ ਨੂੰ ਪੈਸੇ ਨਾਲ ਹੀ ਹੱਲ ਹੋਣਾ ਬਈ। ਤਾਂ ਸਾਡੀ ਬੇਨਤੀ ਆ ਕਿ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਹੋ, ਉਸ ਪ੍ਰਮਾਤਮਾ ਨੂੰ ਕਹਿ ਲਓ ਇੱਕ ਸ਼ੁਕਰਾਨਾ ਕਰਨ ਆਉਂਦੇ ਆ ਕਿ ਵਾਹਿਗੁਰੂ ਨੇ ਜੇ ਸਾਨੂੰ ਜ਼ਿੰਦਗੀ ਦਿੱਤੀ ਆ ਤਾਂ ਅਸੀਂ ਉਹਦਾ ਮੁੱਲ ਮੋੜ ਦਈਏ, ਨਹੀਂ ਤਾਂ ਜਾਨਵਰਾਂ ਵਾਂਗੂ ਨਾ ਆਪਣੀ ਜ਼ਿੰਦਗੀ ਜੀਓ ਕਿ ਸਵੇਰ ਖਾਧਾ ਪੀਤਾ, ਸ਼ਾਮ ਨੂੰ ਹੱਗ ਲਿਆ, ਬਸ ਸੌ ਲਏ, ਇਹੀ ਜ਼ਿੰਦਗੀ ਆ। ਜੇ ਵਾਹਿਗੁਰੂ ਨੇ ਸਾਨੂੰ ਇਨਸਾਨੀ ਜੀਵਨ ਬਣਾ ਕੇ ਭੇਜਿਆ ਨਾ, 84 ਲੱਖ ਜੂਨ ਤੋਂ ਬਾਅਦ ਸਾਨੂੰ ਇਹ ਜੀਵਨ ਮਿਲਦਾ, ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ ਕਿ ਰੱਬਾ ਜੇ ਤੂੰ ਇਨਸਾਨ ਬਣਾ ਕੇ ਭੇਜਿਆ ਤਾਂ ਅਸੀਂ ਵੀ ਤੇਰੇ ਕਦਮਾਂ ਤੇ ਚੱਲ ਰਹੇ ਹਾਂ। ਜਦੋਂ ਵੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਆਉਣਾ ਤਾਂ ਅਸੀਂ ਰੋਜ਼ ਸ਼ਾਮ ਨੂੰ ਬਾਈ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜ਼ਿਲ੍ਹਿਆਂ ਵਾਲੇ ਬਾਗ ਕੋਲ ਡਾਕਘਰ ਬਣਿਆ ਸੁਦਰਸ਼ਨ ਡੈਰੀ ਦੇ ਨਾਲ, ਅਸੀਂ ਬਿਨ ਨਾਗਾ ਰੋਜ਼ ਮਿਲਦੇ ਹਾਂ, ਚਾਹੇ ਦੀਵਾਲੀ ਹੋਵੇ, ਨਵਾਂ ਸਾਲ ਹੋਵੇ, ਦੁਸ਼ਹਿਰਾ ਹੋਵੇ, ਕੋਈ ਵੀ ਤਿਉਹਾਰ ਹੋਵੇ, ਸਾਡੀ ਟੀਮ ਤੁਹਾਨੂੰ ਇੱਥੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਮਿਲੂਗੀ। ਤੁਸੀਂ ਇੱਥੇ ਆ ਕੇ ਆਪ ਮਰੀਜ਼ਾਂ ਨੂੰ ਮਿਲ ਕੇ, ਆ ਮਾਤਾ ਜੀ ਵੀ ਅੱਜ ਆਏ, ਇਹਨਾਂ ਨੇ ਮਰੀਜ਼ਾਂ ਨੂੰ ਮਿਲਿਆ, ਮਰੀਜ਼ਾਂ ਨੂੰ ਮਿਲ ਕੇ ਇਹਨਾਂ ਨੇ ਇਕੱਲੇ ਇਕੱਲੇ ਮਰੀਜ਼ ਨੂੰ ਪੈਸੇ ਦੇ ਤੇ ਸੇਵਾ ਹੋਊਗੀ। ਆਈਂ ਜੇ ਤੁਸੀਂ ਇੱਥੇ ਆ ਕੇ ਸੇਵਾ ਕਰਨੀ ਚਾਹੁੰਦੇ ਆ, ਮੈਂ ਅੰਮ੍ਰਿਤਸਰ 'ਚ ਬੇਨਤੀ ਕਰੂੰਗਾ, ਕਿੰਨੇ ਲੋਕ ਬਈ 20-25 ਲੱਖ ਦੀ ਪਾਪੂਲੇਸ਼ਨ ਹੋਣੀ ਅੰਮ੍ਰਿਤਸਰ ਦੇ ਨਾਲ ਸ਼ਹਿਰ ਲੱਗਦੇ ਵੀ, ਜੇ 20 ਲੱਖ ਬੰਦਾ ਰੋਜ਼ ਦਾ ਰੁਪਈਆ ਰੁਪਈਆ ਵੀ ਕੱਢੇ ਤਾਂ 20 ਲੱਖ ਰੁਪਈਆ ਬਣਦਾ। ਸਾਡੀ ਬੇਨਤੀ ਆ, ਇਹਨਾਂ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਬਈ, ਇਹਨਾਂ ਦਾ ਕੋਈ ਸ਼ੌਂਕ ਨਾਲ ਨਹੀਂ ਇਹ ਆਏ, ਜੇ ਕਿਸੇ ਦਾ ਨਹੀਂ ਦਿਲ ਕਰਦਾ ਬਈ ਇੱਥੇ ਧੱਕੇ ਖਾਣਾ ਹੀ ਕਹੂੰਗਾ ਬਈ। ਆ ਮਾਤਾ ਦੀ ਕਿੰਨੀ ਉਮਰ ਆ ਮਾਤਾ ਤੁਹਾਡੀ? ਕਿੰਨੀ ਉਮਰ ਮਾਤਾ ਦੀ ਹੋਊ? 70-80 ਸਾਲ, 75-80 ਸਾਲ ਦੀ ਤਕਰੀਬਨ ਮਾਤਾ ਦੀ ਉਮਰ ਹੋਣੀ ਆ। ਔਰ ਇਹਨਾਂ ਦਾ ਦਿਲ ਨਹੀਂ ਕਰਦਾ, ਬਜ਼ੁਰਗਾਂ ਦੀ ਇਹ ਉਮਰ ਨਾ ਬਈ ਘਰੇ ਬਹਿ ਕੇ ਰੋਟੀ ਖਾਣ ਦੀ ਸੀਗੀ, ਨਾ ਕਿ ਇੱਥੇ ਅੱਧੀ ਰਾਤ ਨੂੰ ਵਿਚਾਰੇ ਸੜਕਾਂ ਤੇ ਫਿਰਦੇ ਰਹਿਣ। ਪਰ ਵਕਤ ਬਹੁਤ ਗਲਤ ਚੀਜ਼ ਹੁੰਦੀ, ਜਦੋਂ ਇਹ ਚੰਗੇ ਮਾੜੇ ਹਾਲਾਤ ਆ, ਹੋ ਸਕਦਾ ਅੱਜ ਇਹ ਸਾਡੀਆਂ ਭੈਣਾਂ ਇੱਥੇ ਸੇਵਾ ਲੈਣ ਵਾਲਿਆਂ ਚੋਂ ਖੜੀਆਂ, ਕੱਲ੍ਹ ਨੂੰ ਰੱਬ ਚੰਗੇ ਹਾਲਾਤ ਕਰ ਦਵੇ ਤਾਂ ਸੇਵਾ ਦੇਣ ਵਾਲਿਆਂ ਚ ਆ ਜਾਣ। ਤਾਂ ਸ਼ੁਕਰਾਨਾ ਕਰ ਲਿਆ ਕਰੋ, ਦੁਨੀਆ 'ਚ ਚੰਗੇ ਕਰਮ ਕਰ ਲਓ ਬਈ, ਪਤਾ ਨਹੀਂ ਕਦੋਂ ਕੰਮ ਆ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।